ਤੇ ਉਹਨਾਂ ਨੇ ਜਿਸਲੇ ਖੋਲ੍ਹਿਆ ਤਾਂ ਅੰਦਰੋਂ ਦੀ ਗੇਟ ਬੰਦ ਸੀ। ਉਹਦੇ ਬਾਅਦ ਉਹਨਾਂ ਨੇ ਫਿਰ ਕਿਸੇ ਤਰੀਕੇ ਨਾਲ ਖੋਲ੍ਹ ਕੇ ਅੰਦਰ ਦੇਖਿਆ ਤੇ ਸਾਡੇ ਘਰ ਚੋਰੀ ਹੋ ਗਈ ਦੀ, ਸਾਰਾ ਸਮਾਨ ਖਿਲਾਰੇ ਦਾ ਸੀਗਾ। ਸੀ ਕੋਈ 20-25 ਹਜ਼ਾਰ ਰੁਪਇਆ ਤੇ ਕੋਈ 20-25 ਹਜ਼ਾਰ ਰੁਪਇਆ ਸਾਡੇ ਹੋਰ ਹੀ ਪਿਆ ਘਰ ਵਿੱਚ।
ਤੇ ਆਏ ਨੇ, ਇਹਨਾਂ ਦੇਖਿਆ ਆ ਤੇ ਦੱਸ ਰਹੇ ਵੀ 40-50 ਹਜ਼ਾਰ ਦੀ ਚੋਰੀ ਹੋਈ ਹੈ। ਘਰਾਂ ਦੇ ਵਿੱਚ ਘਰ ਨੇ ਤੇ ਆਮ ਘਰ ਜਿਹੜੇ ਬਾਹਰ, ਉਹਨਾਂ ਦਾ ਕੀ ਬਣੇਗਾ? ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਵੀ ਇਹਨਾਂ ਚੋਰਾਂ ਤੇ ਤੇ ਨਸ਼ੇੜੀਆਂ ਤੇ ਨਕੇਲ ਪਾਈ ਜਾਏ।
ਇਸ ਸਮੇਂ ਦੀ ਵੱਡੀ ਖਬਰ ਦੱਸ ਦਈਏ, ਚੋਰਾਂ ਦੇ ਵੱਲੋਂ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਸੇ ਕੜੀ ਦੇ ਵਿੱਚ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜੋ ਕਿ ਸੁਜਾਨਪੁਰ ਦਾ ਹੈ। ਦੱਸ ਦਈਏ, ਸੁਜਾਨਪੁਰ ਦੀ ਆਬਾਦੀ ਕੈਲਾਸ਼ਪੁਰ ਵਾਰਡ ਨੰਬਰ 13 ਵਿੱਚ ਇੱਕ ਬੰਦ ਪਏ ਘਰ ਦੇ ਤਾਲੇ ਤੋੜ ਕੇ 40,000 ਰੁਪਏ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਨੇ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਮਦਨ ਲਾਲ ਨੇ ਦੱਸਿਆ ਕਿ ਉਹ 2 ਅਪ੍ਰੈਲ ਨੂੰ ਆਪਣੀ ਬੇਟੀ ਦੇ ਘਰ ਲੁਧਿਆਣੇ ਗਏ ਸੀ ਤੇ ਉਹਨਾਂ ਦੇ ਗੁਆਂਢੀਆਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਨੇ। ਤੇ ਇੱਥੇ ਉਹਨਾਂ ਨੇ ਇਹ ਵੀ ਦੱਸਿਆ ਕਿ ਘਰ ਵਿੱਚ ਜਦੋਂ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਕਿ ਮੇਨ ਗੇਟ ਦਾ ਤਾਲਾ ਜਿਹੜਾ ਹੈ ਉਹ ਲੱਗਿਆ ਹੋਇਆ ਸੀ, ਪਰ ਚੋਰ ਜਿਹੜੇ ਨੇ ਉਹ ਮੋਂਟੀ ਤੇ ਰੋਸ਼ਨਦਾਨ ਦਾ ਸ਼ੀਸ਼ਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਏ ਨੇ ਅਤੇ ਘਰ ਦੇ ਵਿੱਚ ਪਏ 40,000 ਰੁਪਏ ਜਿਹੜੇ ਨੇ ਉਹ ਚੋਰੀ ਕਰਕੇ ਲੈ ਗਏ ਨੇ। ਇੱਥੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਦਨ ਲਾਲ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਹੋਰ ਜਾਣਕਾਰੀ ਵੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਦੇਖਦੇ ਹਾਂ ਇਹ ਖਬਰ।
ਗੱਲ ਸਰ ਇਹ ਹੋਈ, ਇੱਥੇ ਮਦਨ ਲਾਲ ਜੀ ਰਹਿੰਦੇ, ਆਪਣੇ ਰਿਸ਼ਤੇਦਾਰਾਂ ਦੇ ਗਏ ਦੇ ਸੀਗੇ ਤੇ ਇਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ। ਤੇ ਆਏ ਨੇ, ਇਹਨਾਂ ਦੇਖਿਆ ਆ ਤੇ ਦੱਸ ਰਹੇ ਵੀ 40-50 ਹਜ਼ਾਰ ਦੀ ਚੋਰੀ ਹੋਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਵੀ ਇਦਾਂ ਦੀਆਂ ਚੋਰੀਆਂ ਹੋ ਰਹੀਆਂ, ਘਰਾਂ ਦੇ ਵਿੱਚ ਘਰ ਨੇ ਤੇ ਆਮ ਘਰ ਜਿਹੜੇ ਬਾਹਰ, ਉਹਨਾਂ ਦਾ ਕੀ ਬਣੇਗਾ? ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਵੀ ਇਹਨਾਂ ਚੋਰਾਂ ਤੇ ਤੇ ਨਸ਼ੇੜੀਆਂ ਤੇ ਨਕੇਲ ਪਾਈ ਜਾਏ।
ਅਸੀਂ ਜੀ ਇਹ 2 ਤਰੀਕ ਨੂੰ ਆਪਣੀ ਬੇਟੀ ਕੋਲ ਲੁਧਿਆਣੇ ਗਏ ਸੀ ਤੇ ਕੱਲ੍ਹ ਸ਼ਾਮ ਨੂੰ ਇੱਥੇ ਅਸੀਂ ਚਾਬੀ ਦੇ ਕੇ ਗਏ ਸੀ, ਉਹਨਾਂ ਨੂੰ ਕਿਹਾ ਵੀ ਸਾਡਾ ਕਮਰਾ ਖੋਲ੍ਹ ਕੇ ਦੇਖਿਓ ਘਰ ਸਾਡਾ। ਤੇ ਉਹਨਾਂ ਨੇ ਜਿਸਲੇ ਖੋਲ੍ਹਿਆ ਤਾਂ ਅੰਦਰੋਂ ਦੀ ਗੇਟ ਬੰਦ ਸੀ। ਉਹਦੇ ਬਾਅਦ ਉਹਨਾਂ ਨੇ ਫਿਰ ਕਿਸੇ ਤਰੀਕੇ ਨਾਲ ਖੋਲ੍ਹ ਕੇ ਅੰਦਰ ਦੇਖਿਆ ਤੇ ਸਾਡੇ ਘਰ ਚੋਰੀ ਹੋ ਗਈ ਦੀ, ਸਾਰਾ ਸਮਾਨ ਖਿਲਾਰੇ ਦਾ ਸੀਗਾ ਕਮਰੇ ਦਾ ਪੂਰਾ ਹੀ, ਜੋ ਕੁਛ ਉਹਨਾਂ ਨੂੰ ਮਿਲਿਆ ਲੈ ਗਏ ਸਮਾਨ ਜੀ।
ਕੀ ਕੀ ਸਮਾਨ ਚੋਰੀ ਹੋਇਆ ਤੁਸੀਂ ਦੇਖਿਆ?
ਇਹਦੇ ਵਿੱਚ ਜੀ ਅਸੀਂ ਪੈਸੇ ਰੱਖੇ ਦੇ ਸੀ, ਇੱਕ ਮੁੰਡੇ ਦੀ ਗੋਲਕ ਸੀ, ਉਹਦੇ ਵਿੱਚ ਹੀ ਕੋਈ 20-25 ਹਜ਼ਾਰ ਰੁਪਇਆ ਤੇ ਕੋਈ 20-25 ਹਜ਼ਾਰ ਰੁਪਇਆ ਸਾਡੇ ਹੋਰ ਹੀ ਪਿਆ ਘਰ ਵਿੱਚ।
ਕਿੰਨਾ ਕੁ ਪੈਸਾ ਚੋਰੀ ਹੁੰਦੀ ਹੈ?
ਸਾਡਾ ਕੋਈ 40-50 ਹਜ਼ਾਰ ਰੁਪਇਆ ਚੋਰੀ ਹੋ ਗਿਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਨੂੰ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡੀ ਚੋਰੀ ਹੋਈ ਹੈ, ਸਾਡੀ ਚੋਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।